ਗੁਰੂ ਪਿਆਰੀ ਸਾ ਸੰਗਤ ਜੀ ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ ਗੱਜਵਾਜ ਕੇ ਆਖੋ ਜੀ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਾ ਸੰਗਤ ਜੀ ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ ਸਾ ਸੰਗਤ ਜੀ ਵੀਡੀਓ ਨੂੰ ਅੰਤ ਤੱਕ ਜਰੂਰ ਸੁਣਨਾ ਜੀ ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਆਪ ਜੀ ਨੂੰ ਇਹ ਵਿਤ ਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਤੇ ਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਚੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ ਸਾਧ ਸੰਗਤ ਜੀ ਅੱਜ ਅਸੀਂ ਤੁਹਾਨੂੰ ਦੱਸਾਂਗੇ ਜਿਨ੍ਹਾਂ ਔਰਤਾਂ ਨੂੰ ਪਾਠ ਕਰਨ ਦਾ ਸਮਾਂ ਨਹੀਂ ਮਿਲਦਾ ਸਾਧ ਸੰਗਤ ਜੀ ਤਾਂ ਉਹ ਇਸ ਤਰ੍ਹਾਂ ਵਾਹਿਗੁਰੂ ਦਾ ਨਾਮ ਜਪ ਸਕਦੀਆਂ ਹਨ ਸਾਥ ਸੰਗਤ ਜੀ ਸੰਤ ਪਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮਿਆ ਨਮਿਆ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਮਿਆ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ ਸਾਥ ਸੰਗਤ ਜੀ ਅਤੇ ਕਮੈਂਟ ਬਾਕਸ ਵਿੱਚ ਸੰਤ ਪਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਾਉਣਾ ਜੀ ਸਾਥ ਸੰਗਤ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਥ ਸੰਗਤ ਜੀ ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਥ ਸੰਗਤ ਜੀ ਔਰਤਾਂ ਦਾ ਜਿਹੜਾ ਸਬਰ ਹੁੰਦਾ ਹੈ ਉਹ ਬਹੁਤ ਵੱਡਾ ਹੈ। ਸਾਥ ਸੰਗਤ ਜੀ ਇੱਕ ਔਰਤ ਇੱਕ ਬੱਚੇ ਨੂੰ ਜਨਮ ਦਿੰਦੀ ਹੈ ਫਿਰ ਦੂਸਰੇ ਨੂੰ ਦਿੰਦੀ ਹੈ ਫਿਰ ਤੀਸਰੇ ਨੂੰ ਦਿੰਦੀ ਹੈ। ਸਾਥ ਸੰਗਤ ਜੀ ਇਸ ਦੁਨੀਆ ਦੇ ਵਿੱਚ ਵਾਈਗਰੂ ਨੇ ਇੱਕ ਔਰਤ ਨੂੰ ਇੰਨੇ ਵੱਡੀ ਸਹংসਗਤ ਜੀ ਸਹਿਣਸ਼ੀਲਤਾ ਦਿੱਤੀ ਹੈ ਤੇ ਸ਼ਕਤੀ ਦਿੱਤੀ ਹੈ ਉਸ ਨੂੰ ਸਹਿਣ ਦੀ ਸਹংসਗਤ ਜੀ ਉਹ ਔਰਤ ਦੇ ਵਿੱਚ ਇੰਨਾ ਵੱਡਾ ਦੁੱਖ ਸਹਿਣ ਦੀ ਸ਼ਕਤੀ ਹੈ ਪਰਮਾਤਮਾ ਨੇ ਉਸ ਨੂੰ ਸ਼ਬ ਸਬਰ ਅਤੇ ਸਹਿਣਸ਼ੀਲਤਾ ਬਖਸ਼ੀ ਹੈ ਸਹংসਗਤ ਜੀ ਸਭ ਨੂੰ ਪਤਾ ਹੈ कि ਅੱਜ ਤੱਕ ਮੌਤ ਦੀ ਕਚਹਿਰੀ ਵਿੱਚ ਕੋਈ ਬਰੀ ਨਹੀਂ ਹੋ ਸਕਿਆ ਸਾਧ ਸੰਗਤ ਜੀ ਸਾਰਿਆਂ ਨੇ ਇੱਕ ਨਾ ਇੱਕ ਦਿਨ ਜਿਸ ਨੇ ਜਨਮ ਲਿਆ ਹੈ ਉਸ ਦਾ ਮਰਨਾ ਵੀ ਕਬੂਲ ਹੈ ਸਾਧ ਸੰਗਤ ਜੀ ਔਰਤਾਂ ਨੂੰ ਪਤਾ ਹੈ ਪੇਕੇ ਘਰ ਪਹਿਲਾਂ ਛੱਡਣਾ ਪੈਂਦਾ ਹੈ ਉਦੋਂ ਵਿਛੋੜਾ ਹੁੰਦਾ ਹੈ ਸਾਧ ਸੰਗਤ ਜੀ ਫਿਰ ਸਹੁਰੇ ਘਰ ਕਈ ਵਾਰ ਇਹੋ ਜਿਹਾ ਪਰਿਵਾਰ ਮਿਲ ਜਾਂਦਾ ਹੈ ਜਿਹੜਾ ਉਹਨਾਂ ਦੇ ਦੁੱਖਾਂ ਦਰਦਾਂ ਵਿਛੋੜੀਆਂ ਨੂੰ ਸਮਝ ਨਹੀਂ ਪਾਉਂਦੇ ਸਾਧ ਸੰਗਤ ਜੀ ਉਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਸੰਘਰਸ਼ ਹੁੰਦੇ ਨੇ ਸਾਧ ਸੰਗਤ ਜੀ ਉਹ ਤਾਂ ਚਾਹੀ ਤਾਂ ਕੀ ਨਹੀਂ ਕਰ ਸਕਦੀਆਂ ਸਾਧ ਸੰਗਤ ਜੀ ਉਹ ਘਰ ਨੂੰ ਵੀ ਬਦਲ ਸਕਦੀਆਂ ਨੇ ਸਵਰਗ ਵੀ ਬਣਾ ਸਕਦੀਆਂ ਨੇ ਜੰਨਤ ਵੀ ਬਣਾ ਸਕਦੀਆਂ ਸਾਧ ਸੰਗਤ ਜੀ ਘਰ ਨੂੰ ਉੱਪਰੋਂ ਲੈ ਕੇ ਨੀਜੇ ਤੱਕ ਇਹਨ ਪੂਰਾ ਵਧੀਆ ਬਣਾ ਸਕਦੀਆਂ ਨੇ ਸਾਧ ਸੰਗਤ ਜੀ ਕਰਨ ਉੱਪਰ ਲੈ ਕੇ ਜਾ ਸਕਦੀਆਂ ਨੇ ਬੱਚਿਆਂ ਨੂੰ ਕਾਮਯਾਬ ਕਰ ਸਕਦੀਆਂ ਨੇ ਸਾਧ ਸੰਗਤ ਜੀ ਆਤਮ ਦਾ ਜਿਸ ਸਿੱਖ ਧਰਮ ਵਿੱਚ ਸਤਿਕਾਰ ਹੈ ਸਾਧ ਸੰਗਤ ਜੀ ਅਤੇ ਤੁਹਾਨੂੰ ਜਿਸ ਘਰ ਦੇ ਵਿੱਚ ਪਰੇਸ਼ਾਨੀ ਹੈ ਅਤੇ ਸਮਾਹੀ ਨਹੀਂ ਮਿਲਦਾ ਤੁਹਾਨੂੰ ਗੁਰੂ ਦੇ ਬਾਣੀ ਪੜਨ ਦਾ ਸਾਸ ਸੰਗਤ ਜੀ ਪਾਠ ਕਰਨ ਦਾ ਸਾਸ ਸੰਗਤ ਜੀ ਕਿਉਂਕਿ ਘਰ ਦੇ ਵਿੱਚ ਬੱਚਿਆਂ ਨੂੰ ਸੰਭਾਲਣਾ ਬੱਚਿਆਂ ਦੀ ਜਿੱਦ ਬੱਚਿਆਂ ਦੀਆਂ ਜ਼ਿੰਮੇਵਾਰੀਆਂ ਸਾਸ ਸੰਗਤ ਜੀ ਜੇ ਆਪਾਂ ਇਸ ਇੰਡੀਆ ਦੇ ਵਿੱਚ ਗੱਲ ਕਰੀਏ ਜਿਹੜੀਆਂ ਇਸ ਇੰਡੀਆ ਦੇ ਵਿੱਚ ਔਰਤਾਂ ਨੇ ਉਹ ਇਕੱਲਾ ਬੱਚਿਆਂ ਨੂੰ ਨਹੀਂ ਸੰਭਾਲਦੀਆਂ ਸਾਸ ਸੰਗਤ ਜੀ ਉਹ ਆਪਣੇ ਪਤੀ ਨੂੰ ਵੀ ਸੰਭਾਲਦੀਆਂ ਨੇ ਪਾਲਦਿਆਂ ਨੇ ਉਹਨਾਂ ਦੀ ਦੇਖਭਾਲ ਉਹਨਾਂ ਦੀ ਜ਼ਿੰਮੇਵਾਰੀ ਉਹਨਾਂ ਸਿਰ ਹੀ ਹੁੰਦੀ ਹੈ ਸਾਧ ਸੰਗਤ ਜੀ ਇਹਨਾਂ ਕਮਾਕਾਰਾਂ ਦੇ ਵਿੱਚ ਕਈ ਵਾਰ ਔਰਤਾਂ ਨੂੰ ਭਜਨ ਬੰਦਗੀ ਕਰਨ ਦਾ ਸਮਾਂ ਨਹੀਂ ਨਿਕਲਦਾ ਸਾਧ ਸੰਗਤ ਜੀ ਪਰ ਭਜਨ ਬੰਦਗੀ ਤੋਂ ਬਿਨਾ ਜਨਮ ਬਿਰਤ ਚਲੇ ਜਾਂਦਾ ਹੈ ਇਹ ਵੀ ਸਾਡੀ ਜ਼ਿੰਦਗੀ ਦਾ ਇੱਕ ਪਾਠ ਹੈ ਸਾਧ ਸੰਗਤ ਜੀ ਸਾਨੂੰ ਪਾਠ ਕਰਨਾ ਗੁਰੂ ਦੇ ਨਾਲ ਜੁੜਨਾ ਚਾਹੀਦਾ ਹੈ ਕਿਉਂਕਿ ਸਾਧ ਸੰਗਤ ਜੀ ਸਾਡੇ ਨਾਲ ਸਿਰਫ ਗੁਰੂ ਦੀ ਬਾਣੀ ਹੀ ਜਾਣੀ ਹੈ ਹੋਰ ਕੁਝ ਨਹੀਂ ਜਾਣਾ ਇੱਕ ਘਰ ਦੇ ਘਰ ਦੇ ਕੰਮ ਸਾਧ ਸੰਗਤ ਜੀ ਘਰ ਦੀਆਂ ਜ਼ਿੰਮੇਵਾਰੀਆਂ ਸਾਧ ਸੰਗਤ ਜੀ ਇਹ ਇੱਥੇ ਹੀ ਰਹਿ ਜਾਣੀਆਂ ਨੇ ਸਾਧ ਸੰਗਤ ਜੀ ਜਿੰਨਾ ਹੋ ਸਕਦਾ ਹੈ ਉਸ ਗੁਰੂ ਦੀ ਬਾਣੀ ਪੜਿਆ ਕਰੋ ਸਾ ਸੰਗਤ ਜੀ ਐਸੇ ਤਰ੍ਹਾਂ ਹੀ ਪਾਈ ਗੁਰਬਾਣੀ ਦਾ ਫਰਮਾਨ ਹੈ ਨਾਮ ਬਿਨਾ ਸਭ ਕੂੜ ਗਲੀ ਫੋਚੀਆਂ ਸਾ ਸੰਗਤ ਜੀ ਨਾਮ ਬਿਨਾ ਤਾਂ ਜ਼ਿੰਦਗੀ ਕੂੜੀ ਹੈ ਸਾ ਸੰਗਤ ਜੀ ਜ਼ਿੰਦਗੀ ਦੇ ਵਿੱਚ ਦੁੱਖ ਆਉਂਦੇ ਰਹਿੰਦੇ ਨੇ ਸਾਰਿਆਂ ਦੀ ਜ਼ਿੰਦਗੀ ਵਿੱਚ ਦੁੱਖ ਆਉਂਦੇ ਨੇ ਸਾ ਸੰਗਤ ਜੀ ਪਰ ਦੁੱਖ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਕਿਵੇਂ ਬਤੀਤ ਕਰਨਾ ਹੈ ਕਿਵੇਂ ਨਾਮ ਦੇ ਸਹਾਰੇ ਆਪਣਾ ਜੀਵਨ ਗੁਜ਼ਾਰਨਾ ਹੈ ਸਾਧ ਸੰਗਾ ਜੀ ਘਰ ਦੇ ਕੰਮ ਕਰਨਾ ਬੱਚਿਆਂ ਨੂੰ ਸੰਭਾਲਣਾ ਜਿਸ ਵਿੱਚ ਔਰਤਾਂ ਨੂੰ ਕੋਈ ਛੁੱਟੀ ਨਹੀਂ ਹੁੰਦੀ ਸਾਧ ਸੰਗਾ ਜੀ ਜਿਵੇਂ ਕੋਈ ਬੰਦਾ ਸਾਰਾ ਦਿਨ ਰੋਟੀ ਰੋਟੀ ਕਹੀ ਜਾਵੇ ਸਾਧ ਸੰਗਾ ਜੀ ਰੋਟੀ ਰੋਟੀ ਕਹਿਣ ਦੇ ਨਾਲ ਰੋਟੀ ਪੱਕਦੀ ਨਹੀਂ 사ਤਸੰਗਤ ਜੀ ਰੋਟੀ ਪਕਾਉਣ ਵਾਸਤੇ ਵੀ ਉਦਮ ਕਰਨਾ ਪੈਂਦਾ ਹੈ ਐ ਇਸੇ ਤਰ੍ਹਾਂ ਹੀ 사ਤਸੰਗਤ ਜੀ ਜੇ ਕੋਈ ਬੰਦਾ ਆਪਣੇ ਗਲ ਦੇ ਨਾਲ ਪਾਣੀ ਦੀ ਪਰਚੇ ਲਿਖ ਕੇ ਲਗਾ ਲਵੇ ਬੰਨ ਲਵੇ 사ਤਸੰਗਤ ਜੀ ਕਿ ਉਸ ਦੀ ਪਿਆਸ ਮਟ ਮਿਟ ਜਾਊਗੀ 사ਤਸੰਗਤ ਜੀ ਨਹੀਂ ਮਿਟ ਸਕਦੀ ਸਾ ਸੰਗਤ ਜੀ ਹਰੇਕ ਕੰਮ ਨੂੰ ਕਰਨ ਦੇ ਲਈ ਉਦਮ ਕਰਨਾ ਪੈਂਦਾ ਹੈ ਸਾ ਸੰਗਤ ਜੀ ਥੋੜਾ ਸਮਾਂ ਕੱਢਣਾ ਪੈਂਦਾ ਹੈ ਸਾ ਸੰਗਤ ਜੀ ਇਸ ਕਰਕੇ ਦੁੱਖਾਂ ਤੋਂ ਛੁਟਕਾਰਾ ਪਾਉਣ ਦੇ ਲਈ ਕੁਝ ਜ਼ੁਗਤੀ ਹੁੰਦੀ ਹੈ ਸਾ ਸੰਗਤ ਜੀ ਕੁਝ ਤਰੀਕੇ ਹੁੰਦੇ ਨੇ ਸਾ ਸੰਗਤ ਜੀ ਆਤਮ ਨਿ ਧਰਮ ਨੂੰ ਵਧਾਇਆ ਵੀ ਹੈ ਜਿਵੇਂ ਤੁਸੀਂ जानਦੇ ਹੀ ਹੋ ਸਾਰੇ ਕਿ ਮਾਤਾ ਕੀ ਵੀ ਜੀ ਮਾਤਾ ਗੁਜਰ ਕੋਰਤੀ ਹੋਏ ਨੇ ਸਾਸ ਸੰਗਾ ਜੀ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਬੀਬੀਆਂ ਥੋੜਾ ਤਰੀਕਾ ਅਪਣਾ ਲੈਣ ਸਾਸ ਸੰਗਾ ਜੀ ਉਹਨਾਂ ਦੀ ਜ਼ਿੰਦਗੀ ਬਹੁਤ ਸੌਖੀ ਹੋ ਸਕਦੀ ਹੈ ਸਾਸ ਸੰਗਾ ਜੀ ਸਭ ਤੋਂ ਪਹਿਲਾਂ ਤਾਂ ਔਰਤਾਂ ਉੱਠਦੀਆਂ ਨੇ ਘਰ ਦੇ ਵਿੱਚ ਸਾਸ ਸੰਗਾ ਜੀ ਫਿਰ ਉਹ ਸਬ ਤੋਂ ਪਹਿਲਾਂ ਸਾਰੇ ਘਰ ਦੀ ਜੀਆਂ ਲਈ ਚਾਹ ਦਾ ਪਿਆਲਾ ਬਣਾਉਂਦੀਆਂ ਨੇ ਸਾਧ ਸੰਗਤ ਜੀ ਐਸੇ ਤਰ੍ਹਾਂ ਹੀ ਪਾਈ ਸਾਰੀ ਸਾਰਾ ਦਿਨ ਕੰਮ ਕਰਦੀਆਂ ਨੇ ਬੱਚੇ ਸੰਭਾਲਦੀਆਂ ਘਰ ਦੇ ਕੰਮ ਕਰਦੀਆਂ ਨੇ ਸਾਧ ਸੰਗਤ ਜੀ ਪਰ ਉਹਨਾਂ ਕੋਲ ਗੁਰੂ ਤੇ ਪਾਣੀ ਪੜਾਨੀ ਟਾਈਮ ਨਹੀਂ ਨਿਕਲਦਾ ਸਾਧ ਸੰਗਤ ਜੀ ਜੇ ਤੁਸੀਂ ਗੁਰੂ ਲਈ ਥੋੜਾ ਟਾਈਮ ਕੱਢੋਗੇ ਨਾ ਉਦਮ ਕਰੋਗੇ ਤਾਹੀਂ ਹੋ ਸਕਦਾ ਹੈ ਜੇ ਤੁਸ ਤੁਹਾਡਾ ਮਨ ਚਾਹੇਗਾ ਕਿ ਅਸੀਂ ਅੱਜ ਵਾਿਗੁਰੂ ਦਾ ਜਾਪ ਕਰਨਾ ਹੈ ਅੱਜ ਪਾਠ ਕਰਨਾ ਹੈ ਤਾਂ ਹੀ ਸਾਸੰਗਤ ਜੀ ਹੋ ਸਕਦਾ ਹੈ ਇੱਕ ਵਾਰ ਤੁਸੀਂ ਕਰਕੇ ਤੇ ਵੇਖੋ ਤੁਹਾਡੇ ਜ਼ਿੰਦਗੀ ਦੇ ਸਾਰੇ ਦੁੱਖੜੇ ਦੂਰ ਹੋ ਜਾਣਗੇ ਸਾਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਗੁਰਬਾਣੀ ਦਾ ਫਰਮਾਨ ਹੈ ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਈ ਹੁਕਮੈ ਜੰਮਣ ਹੁਕਮੈ ਮਰਨ ਸਾਧ ਸੰਗਤ ਜੀ ਕਹਿੰਦੇ ਹੁਕਮ ਦੇ ਅੰਦਰ ਹੀ ਸਭ ਕੁਝ ਚੱਲਦਾ ਹੈ ਉਸ ਵਾਹਿਗੁਰੂ ਦੇ ਹੁਕਮ ਤੋਂ ਬਿਨਾ ਬੰਦਾ ਕੁਝ ਵੀ ਨਹੀਂ ਕਰ ਸਕਦਾ ਸਾਧ ਸੰਗਤ ਜੀ ਹੁਕਮ ਦੇ ਅੰਦਰ ਹੀ ਬੰਦਾ ਆਪਣੀ ਸਵਾਸ ਲੈਂਦਾ ਹੈ ਹੁਕਮ ਦੇ ਅੰਦਰ ਹੀ ਬੰਦਾ ਮਰਦਾ ਹੈ ਸਾਧ ਸੰਗਤ ਜੀ ਪਰ ਕੁਝ ਕਰਮਾਂ ਦੀ ਜਗ੍ਹਾ ਵੀ ਹੁੰਦੀ ਹੈ ਸਾ ਸੰਗਤ ਜੀ ਐਸੇ ਤਰ੍ਹਾਂ ਹੀ ਪਾਈ ਗੁਰਬਾਣੀ ਦਾ ਫੁਰਮਾਨ ਹੈ ਉੱਦਮ ਕਰਦਿਆਂ ਜਾਓ ਤੂੰ ਕਮਾਵਦਿਆਂ ਸੁਧ ਪੁੰਚ ਧਿਆਏਦਿਆਂ ਤੂੰ ਪ੍ਰਭੂ ਮਿਲ ਨਾਨਕੀ ਉਤਰੀ ਚਿੰਤ ਉੱਦਮ ਕਰਦਿਆਂ ਜਾਓ ਤੂੰ ਕਮਾਵਦਿਆਂ ਸੁਧ ਪੁੰਚ ਆਏ ਦਿਆ ਤੂੰ ਪ੍ਰਭੂ ਮਿਲ ਨਾਨਕੀ ਉਤਰੀ ਚਿੰਤ ਸਾ ਸੰਗ ਜੀ ਵਾਹਿਗੁਰੂ ਜੀ ਕਹਿੰਦੇ ਭਾਈ ਤੂੰ ਉਦਮ ਤੇ ਕਰ ਤੇਰੇ ਸਾਰੇ ਕੰਮ ਸਬਰ ਜਾਣਗੇ ਤੇਰੀ ਸਾਰੀਆਂ ਚਿੰਤਾਵਾਂ ਦੂਰ ਹੋ ਜਾਣਗੀਆਂ ਤੂੰ ਇੱਕ ਵਾਰ ਉਦਮ ਕਰਕੇ ਵਾਹਿਗੁਰੂ ਦਾ ਨਾਮ ਜਪ ਕੇ ਤੇ ਵੇਖ ਸਾਤ ਸੰਗਤ ਜੀ ਸਾਰੇ ਦੁੱਖਾਂ ਦਾ ਇਲਾਜ ਹੀ ਗੁਰਬਾਣੀ ਹੈ ਸਾਤ ਸੰਗਤ ਜੀ ਸਾਰੇ ਕੰਮਾਂ ਦਾ ਹੀ ਸਾਤ ਸੰਗਤ ਦੀ ਇਲਾਜ ਇੱਕ ਵਾਹਿਗੁਰੂ ਦਾ ਨਾਮ ਹੀ ਹੈ ਸਾਤ ਸੰਗਤ ਜੀ ਅਫਰ ਬੇਕਦੇ ਹਾਂ ਔਰਤਾ ਸਾਰਾ ਦਿਨ ਘਰ ਦੇ ਵਿੱਚ ਕੰਮ ਕਰਦੀਆਂ ਨੇ ਸਾਤ ਸੰਗਤ ਜੀ ਤੇ ਕਰਨਾ ਹੀ ਪੈਂਦਾ ਹੈ ਉਹਨਾਂ ਨੂੰ ਚਾਹੇ ਹੱਸ ਕੇ ਕਰ ਲੈਣ ਚਾਹੇ ਰੋ ਕੇ ਕਰ ਲੈਣ ਕਿਉਂ ਨਾ ਜੇ ਆਪਾਂ ਉਹ ਹੀ ਕੰਮ ਨੂੰ ਪਿਆਰ ਦੇ ਨਾਲ ਕਰ ਲਈਏ ਸਾਤ ਸੰਗਤ ਜੀ ਤੁਸੀਂ ਵੇਖਦੇ ਹੋ ਜਦੋਂ ਔਰਤ ਪ੍ਰਸ਼ਾਦਾ ਬਣਾਉਂਦੀ ਹੈ ਸਾਤ ਸੰਗਤ ਜੀ ਜੇ ਉਹ ਪਿਆਰ ਨਾਲ ਬਣਾਵੇ ਸਾਤ ਸੰਗਤ ਜੀ ਤਾਂ ਉਹ ਉਹੀ ਸਾਰਾ ਕੁਝ ਸਾਤ ਸੰਗਤ ਜੀ ਉਸ ਦੇ ਪਰਿਵਾਰ ਤੇ ਪੈਂਦਾ ਹੈ ਉਸ ਦਾ ਅਸਰ ਸਾਰਾ ਪਰਿਵਾਰ ਤੇ ਪੈਂਦਾ ਹੈ ਜੇ ਉਹ ਛਿੜਕੇ ਬਣਾਵੇ ਉਹੀ ਅਸਰ ਸਾਰਾ ਉਨੰਦੇ ਪਰਿਵਾਰ ਤੇ ਹੀ ਪੈਂਦਾ ਹੈ ਉਹ ਪ੍ਰਸ਼ਾਦ ਦੇ ਵਿੱਚ ਪੈਂਦਾ ਹੈ ਸਾਧ ਸੰਗਤ ਜੀ ਜੇ ਔਰਤਾ ਥੋੜਾ ਜਿਹਾ ਸਮਾਂ ਕੱਢ ਕੇ ਸਵੇਰੇ ਅੰਮ੍ਰਿਤ ਵੇਲੇ ਉੱਠਣ ਪ੍ਰਮਾਤਮਾ ਦੇ ਨਾਮ ਤੋਂ ਹੀ ਸ਼ੁਰੂਆਤ ਕਰਨ ਸਾਧ ਸੰਗਤ ਜੀ ਇਹ ਨਹੀਂ ਕਹਿੰਦੇ ਕਿ ਤੁਸੀਂ ਪਾਠ ਕਰੋ ਸਾਧ ਸੰਗਤ ਜੀ ਸਿਰਫ 5 ਮਿੰਟ ਵਾਹਿਗੁਰੂ ਲਈ ਵਾਹਿਗੁਰੂ ਵਾਹਿਗੁਰੂ ਹੀ ਕਹਿ ਲਿਆ ਕਰੋ ਸਾਧ ਸੰਗਤ ਜੀ ਪ੍ਰਮਾਤਮਾ ਦੇ ਨਾਮ ਤੋਂ ਹੀ ਸ਼ੁਰੂਆਤ ਕਰ ਲਿਆ ਕਰੋ ਤੁਹਾਡਾ ਸਾਰਾ ਕੁਝ ਬਦਲ ਕੇ ਰੱਖ ਦੇਵੇਗੀ ਗੁਰਬਾਣੀ ਸਮਾ ਬਦਲਣਾ ਪੈਂਦਾ ਹੈ ਸਾਧ ਸੰਗਤ ਜੀ ਸਭ ਤੋਂ ਔਖਾ ਕੰਮ ਕੀ ਹੈ ਆਪਣੇ ਆਪ ਨੂੰ ਬਦਲਣਾ ਸਾਧ ਸੰਗਤ ਜੀ ਸਭ ਤੋਂ ਔਖਾ ਕੀ ਹੈ ਭਾਈ ਸਾਰੇ ਕਹਿੰਦੇ ਨੇ ਉਹ ਨਹੀਂ ਬਦਲਿਆ ਦੁਨੀਆ ਨਹੀਂ ਬਦਲੀ ਲੋਕ ਨਹੀਂ ਬਦਲੇ ਸਾਧ ਸੰਗਤ ਜੀ ਤੁਸੀਂ ਦੂਸਰਿਆਂ ਤੋਂ ਕੀ ਲੈਣਾ ਤੁਸੀਂ ਸਿਰਫ ਇਹੀ ਕਰੋ ਆਪਣੇ ਆਪ ਨੂੰ ਸਭ ਤੋਂ ਵੱਡਾ ਇਹੀ ਕੰਮ ਹੈ ਆਪਣੇ ਆਪ ਨੂੰ ਬਦਲੋ ਸਭ ਤੋਂ ਔਖਾ ਕੰਮ ਹੀ ਇਹ ਹੈ ਸਾਧ ਸੰਗਤ ਜੀ ਕੁਝ ਬੀਬੀਆਂ ਦਾ ਸਵਾਲ ਇਹ ਵੀ ਹੈ ਕਿ ਅਸੀਂ ਪੜੀਆਂ ਲਿਖੀਆਂ ਨਹੀਂ ਅਸੀਂ ਕੀ ਕਰੀਏ ਸਾਧ ਸੰਗਤ ਜੀ ਪੜੇ ਲਿਖੇ ਤਾਂ ਬਾਣੀ ਪੜ੍ਹ ਲੈਣਗੇ ਗੁਰਬਾਣੀ ਅਰਥਾਂ ਨਾਲ ਪੜ੍ਹ ਲੈਣਗੇ ਸਾਧ ਸੰਗਤ ਜੀ ਅਨਪੜ ਬੀਬੀਆਂ ਭਾਈ ਸਾਧ ਸੰਗਤ ਜੀ ਵਾਹਿਗੁਰੂ ਮੰਤਰ ਜਦ ਮੂਲ ਮੰਤਰ ਕੰਠ ਕਰਕੇ ਉਹ ਜਾਪ ਕਰ ਸਕਦੀਆਂ ਨੇ ਸਾਧ ਸੰਗਤ ਜੀ ਜੇ ਇਹ ਨਹੀਂ ਕਰ ਸਕਦੀਆਂ ਤਾਂ ਵਾਹਿਗੁਰੂ ਵਾਹਿਗੁਰੂ ਕਹਿਣਾ ਤਾਂ ਅਨਪੜ ਬੰਦਾ ਵੀ ਕਹਿ ਸਕਦਾ ਸਾਧ ਸੰਗਤ ਜੀ ਇੰਨਾ ਹੀ ਕਰ ਸਕਦੇ ਹੋ ਤੁਸੀਂ ਸਾਧ ਸਾਧ ਸੰਗਤ ਜੀ ਤੁਸੀਂ 5 ਮਿੰਟ ਉਸ ਵਾਹਿਗੁਰੂ ਨੂੰ ਯਾਦ ਕਰਨਾ ਹੈ ਤੁਸੀਂ ਸੱਚੇ ਮਨ ਦੇ ਨਾਲ ਵਾਹਿਗੁਰੂ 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 ਸਾਧ ਸੰਗਤ ਜੀ ਤੁਸੀਂ ਵਾਹਿਗੁਰੂ ਵਾਹਿਗੁਰੂ ਹੀ ਕਹਿ ਸਕਦੇ ਹੋ ਸਾਧ ਸੰਗਤ ਜੀ ਕਿ ਤੁਸੀਂ ਸੱਚੇ ਮਨ ਦੇ ਨਾਲ ਵਾਹਿਗੁਰੂ ਨੂੰ ਧਿਆਉਗੇ ਤਾਂ ਉਸ ਦਾ ਸਿੱਧੀ ਦਰਗਾਹ ਵਿੱਚ ਪਰਵਾਨ ਹੋਏਗਾ ਸਾਧ ਸੰਗਤ ਜੀ ਤੁਸੀਂ ਵੇਖਦੇ ਹੋ ਕਿ ਜਦੋਂ ਮਾਂ ਆਪਣੇ ਪੁੱਤ ਜਾਂ ਧੀ ਲਈ ਰੋਟੀ ਬਣਾਉਂਦੀ ਹੈ ਉਹ ਬਹੁਤ ਸਵਾਦ ਹੁੰਦੀ ਹੈ ਸਾਧ ਸੰਗਤ ਜੀ ਕਿਉਂਕਿ ਉਹ ਬੜੇ ਪਿਆਰ ਦੇ ਨਾਲ ਬਣਾਉਂਦੀ ਹੈ ਉਸ ਬਾਰੇ ਕੁਝ ਸ਼ਬਦ ਨਹੀਂ ਕਹੇ ਜਾ ਸਕਦੇ ਸਾਧ ਸੰਗਤ ਜੀ ਜਦੋਂ ਤੁਸੀਂ ਪ੍ਰੇਮ ਕਰਨ ਲੱਗ ਗਏ ਕੰਮ ਨੂੰ ਤੁਹਾਡੇ ਸਾਰੇ ਝਗੜੇ ਮੁੱਕ ਜਾਣਗੇ ਸਾਧ ਸੰਗਤ ਜੀ ਕੰਮ ਤੇ ਕਰਨਾ ਹੀ ਹੈ ਜੇ ਉਹੀ ਆਪਾਂ ਉਸ ਨੂੰ ਪਿਆਰ ਦੇ ਨਾਲ ਕਰੀਏ ਇੱਕ ਦੇ ਕੰਮ ਜਲਦੀ ਹੋ ਜਾਂਦਾ ਹੈ ਸਾਧ ਸੰਗਤ ਜੀ ਬੀਬੀ ਤੁਸੀਂ ਦੇਖਦੇ ਹੀ ਉਹ ਸਾਧ ਸੰਗਤ ਜੀ ਬੀਬੀਆਂ ਗੁਰਦੁਆਰਾ ਸਾਹਿਬ ਜਾ ਕੇ ਭਾਂਡੇ ਮਾਂਜਦੀਆਂ ਨੇ ਸਾਧ ਸੰਗਤ ਜੀ ਉੱਥੇ ਵੱਧ ਤੋਂ ਵੱਧ ਭਾਂਡੇ ਮਾਂਦੀਆਂ ਨੇ ਸਾਧ ਸੰਗਤ ਜੀ ਘਰੇ ਮੰਜਣੇ ਪੈਣ ਤੋਂ ਉਹਨਾਂ ਨੂੰ ਕੁਝ ਹੁੰਦਾ ਹੈ ਸਾਧ ਸੰਗਤ ਜੀ ਜੇ ਤੁਸੀਂ ਇਹੀ ਕੰਮ ਆਪਣੇ ਘਰੇ ਕਰ ਲਓ ਬਜ਼ੁਰਗਾਂ ਦੀ ਸੇਵਾ ਕਰ ਲਓ ਸਾਧ ਸੰਗਤ ਜੀ ਉਹ ਗੁਰੂ ਨੂੰ ਪਾਉਣ ਪਾਉਣ ਦੇ ਬਰਾਬਰ ਹੈ ਸਾਧ ਸੰਗਤ ਜੀ ਸਾਧ ਸੰਗਤ ਜੀ ਅੱਜ ਤੁਹਾਨੂੰ ਦੱਸਾਂਗੇ ਕਿ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਤੁਸੀਂ ਕਿਸ ਸ਼ਬਦ ਦਾ ਜਾਪ ਕਰਨਾ ਹੈ ਸਾਧ ਸੰਗਤ ਜੀ ਇਸ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਕਦੇ ਬਰਕਤ ਦੀ ਕਮੀ ਨਹੀਂ ਹੋਵੇਗੀ ਬਰਕਤਾਂ ਹੀ ਬਰਕਤਾਂ ਪੈਣਗੀਆਂ ਸਾਧ ਸੰਗਤ ਜੀ ਇਸ ਤਰ੍ਹਾਂ ਭਾਈ ਗੁਰਪਾਣੀ ਦਾ ਫਰਮਾਨ ਹੈ ਤੂੰ ਦਾਤਾ ਦਾਤਾ ਤੇਰਾ ਦਿੱਤਾ ਖਾਵਣਾ ਸਾ ਸੰਗਤ ਜੀ ਵਾਹਿਗੁਰੂ ਤੂੰ ਦਾਤਾ ਦੇਣ ਵਾਲਾ ਹੈ ਸਾਰੇ ਸੰਸਾਰ ਤੇਰੇ ਦਿੱਤਾ ਹੋਇਆ ਹੀ ਖਾਂਦੇ ਨੇ ਭਗਤ ਜਨਾ ਕੈ ਸੰਗ ਪਾਪ ਗਵਾਵਣਾ ਸਾ ਸੰਗਤ ਜੀ ਭਗਤਾਂ ਦੀ ਸੰਗਤ ਵਿੱਚ ਆਪਣੇ ਪਾਪਾਂ ਨੂੰ ਦੂਰ ਕਰ ਸਕਦੇ ਸਾ ਸੰਗਤ ਜੀ ਜੈ ਨਾਨਕ ਸਦ ਬਲਿਹਾਰ ਐ ਬਲ ਬਲ ਚਾਵਣਾ ਸਾ ਸੰਗਤ ਜੀ ਜਿਹੜੇ ਨਾਮ ਜਪਦੇ ਨੇ ਉਹਨਾਂ ਤੋਂ ਅਸੀਂ ਕੁਰਬਾਨ ਜਾਂਦੇ ਹਾਂ ਰਹਿਣ ਦਿਰਸ ਪਰਵਾਤ ਤੂੰ ਹੈ ਹੀ ਗਾਵਣਾ ਜੀ ਜਦ ਸਰਬਤ ਨਾਉ ਤੇਰਾ ਧਿਆਵਣਾ ਸਾਥ ਸੰਗਤ ਜੀ ਦਿਨ ਵਿੱਚ ਰਾਤ ਨੂੰ ਵਾਹਿਗੁਰੂ ਜੀ ਅਸੀਂ ਤੁਹਾਨੂੰ ਹੀ ਚੇਤੇ ਕਰਦੇ ਹਾਂ ਸਾਥ ਸੰਗਤ ਜੀ ਸਾਰੇ ਜੀਵ ਜੰਤ ਤੁਹਾਨੂੰ ਹੀ ਯਾਦ ਕਰਦੇ ਨੇ ਤੁਹਾਡਾ ਹੀ ਨਾਮ ਤੇ ਆਉਂਦੇ ਨੇ ਸਾਥ ਸੰਗਤ ਜੀ ਤੂੰ ਦਾਤਾ ਦੇਣ ਵਾਲਾ ਹੈ ਵਾਹਿਗੁਰੂ ਜੀ ਸਾਰੇ ਸੰਸਾਰ ਹੀ ਤੇਰੇ ਦਿੱਤੀਆਂ ਹੋਏ ਖਾਂਦੇ ਨੇ ਸਾਥ ਸੰਗਤ ਜੀ ਇਹ ਸਿ ਸ਼ਬਦ ਤੁਸੀਂ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਹੀ ਇਸ ਸ਼ਬਦ ਦਾ जाप ਕਰਨਾ ਹੈ ਸਾਧ ਸੰਗਤ ਜੀ ਲੱਗਦੇ ਦਾ ਸਿਰਫ 2 ਮਿੰਟ ਹੀ ਨੇ ਪਰ ਸਾਧ ਸੰਗਤ ਜੀ ਇਹ ਸ਼ਬਦ ਦਾ ਮਹਤਮ ਬਹੁਤ ਵੱਡਾ ਹੈ ਸਾਧ ਸੰਗਤ ਜੀ ਇਹ ਜ਼ਰੂਰ ਕਰਿਆ ਕਰੋ ਸਾਧ ਸੰਗਤ ਜੀ ਜੋ ਬੀਬੀਆਂ ਅਨਪੜ੍ਹ ਨੇ ਮਰਦ ਹਨ ਪੜ੍ਹਨੇ ਸਾਧ ਸੰਗਤ ਜੀ ਉਹ ਮੂਲ ਮੰਤਰ ਦਾ ਗੰਠ ਕਰਕੇ ਕਰ ਸਕਦੀਆਂ ਨੇ ਜੇ ਵਾਹਿਗੁਰੂ ਵਾਹਿਗੁਰੂ ਮੰਤਰ ਕਰ ਸਕਦੀਆਂ ਨੇ ਸਾਧ ਸੰਗਤ ਜੀ ਪਰ ਵਾਇਗੁਰਲੀ ਥੋੜਾ ਸਮਾਂ ਕੱਢਿਆ ਕਰੋ। ਚਾਹੇ 5 ਮਿੰਟ ਹੀ ਕੱਢੋ ਸਾਧ ਸੰਗਤ ਜੀ ਪਰ ਵਾਇਗੁਰਲੀ ਸਮਾਂ ਕੱਟਿਆ ਕਰੋ। ਸਾਧ ਸੰਗਤ ਜੀ ਹੋ ਸਕਦਾ ਹੈ ਆਪਣੇ ਘਰ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰੋ। ਸਾਧ ਸੰਗਤ ਜੀ ਜ਼ਰੂਰੀ ਨਹੀਂ ਤੁਸੀਂ 24 ਅਸ਼ਟਪਦੀਆਂ ਹੀ ਕਰਨੀਆਂ ਰੋਜ਼। ਸਾਧ ਸੰਗਤ ਜੀ ਤੁਸੀਂ 6 ਵੀ ਕਰ ਸਕਦੇ ਹੋ ਇੱਕ ਦਿਨ। ਉਸ ਨੂੰ 4 ਦਿਨਾਂ ਦੇ ਵਿੱਚ ਖਤਮ ਕਰ ਸਕਦੇ ਹੋ। ਸਾਤ ਸੰਗਤ ਜੀ ਜੇ ਤੁਹਾਡੇ ਕੋਲ ਟਾਈਮ ਹੈ ਤਾਂ ਤੁਸੀਂ 12-12 ਕਰਕੇ 2 ਦਿਨ ਦੇ ਵਿੱਚ ਸਮਾਪਤੀ ਕਰ ਸਕਦੇ ਹੋ ਪਰ ਸਾਤ ਸੰਗਤ ਜੀ ਜਿਹੜੇ ਸੁਖਮਨੀ ਸਾਹਿਬ ਦਾ ਪਾਠ ਹੈ ਨਾ ਉਹ ਸੁੱਖਾਂ ਦੀ ਮਣੀ ਹੈ ਸਾਤ ਸੰਗਤ ਜੀ ਉਸ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ ਸਾਤ ਸੰਗਤ ਜੀ ਸਾਰੇ ਸੁੱਖ ਮਿਲ ਜਾਂਦੇ ਹਨ ਸਾਤ ਸੰਗਤ ਜੀ ਐਸੀ ਆਪਣੀ ਅੱਜ ਦੀ ਕਥਾ ਸਾਤ ਸੰਗਤ ਜੀ ਜਾਣੇ ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ ਸਾਧ ਸੰਗਤ ਜੀ ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਮੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ ਸਾਧ ਸੰਗਤ ਜੀ ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹਾਂ ਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਾਉਣਾ ਜੀ ਸਾਤ ਸੰਗਤਾਂ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ ਸਾਤ ਸੰਗਤਾਂ ਜੀ ਹੋਈਆਂ ਬੁੱਲਾ ਚੁੱਕਾਂ ਦੀ ਖਿਮਿਆ ਬਖਸ਼ਣੀ ਜੀ ਫਤੇ ਦਾ ਜਾ ਫਤੇ ਵਿੱਚ ਦੇਣਾ ਜੀ ਗੱਜ ਵੱਜ ਕੇ ਆਖੋ ਜੀ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤ